ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਇਸ ਵੀਡੀਓ ਦੇ ਵਿੱਚ ਕੁਝ ਲੋਕ ਸਿਵਿਆਂ ਦੇ ਵਿੱਚ ਬੈਠ ਕੇ ਸ਼ਰਾਬ ਪੀ ਰਹੇ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਤਰ੍ਹਾਂ ਦੇ ਸਵਾਲ ਵੀ ਆਏ ਕੁਝ ਲੋਕਾਂ ਨੇ ਕਿਹਾ ਕਿ ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ ਕੁਝ ਲੋਕ ਸਵਾਲ ਕਰਦੇ ਨੇ ਕਿ ਸਿਵਿਆਂ ਦੇ ਵਿੱਚ ਬੈਠ ਕੇ ਪੈਗ ਕਿਉਂ ਲਗਾਏ ਜਾ ਰਹੇ ਨੇ ਆਖਿਰਕਾਰ ਕਹਾਣੀ ਕੀ ਹੈ ਇਹ ਕਹਾਣੀ ਜਾਨਣ ਦੇ ਲਈ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ ਗੁਰਦਾਸਪੁਰ ਦਾ ਇਹ ਪਿੰਡ ਹੈ ਤਾਂ ਕੀ ਕਾਰਨ ਸੀਗਾ ਜਿਹੜੇ ਲੋਕ ਉਸ ਦਿਨ ਸਿਵਿਆਂ ਦੇ ਵਿੱਚ ਬੈਠੇ ਸੀਗੇ ਉਹ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਔਰ ਕੀ ਦਾ ਸਿਵਾ ਬਲਿਆ ਸੀਗਾ ਤਾਂ ਸਾਰੀ ਗੱਲਬਾਤ ਕਰਦੇ ਆ ਕਿ ਆਖਿਰਕਾਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ ਤਾਂ ਬਜ਼ੁਰਗ ਸਾਡੇ ਨਾਲ ਮੌਜੂਦ ਨੇ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਨਜ਼ਰ ਹੁੰਦੇ ਹੋਣਗੇ ਜਿਨ੍ਹਾਂ ਦੇ ਹੱਥ ਦੇ ਵਿੱਚ ਗਲਾਸ ਵੀ ਸੀਗਾ ਤਾਂ ਸਭ ਤੋਂ ਪਹਿਲਾਂ ਤਾਂ ਇਹ ਹੀ ਜਾਨਣਾ ਚਾਹੁੰਦੇ ਆ ਕਿ ਇਹਦੇ ਪਿੱਛੇ ਦੀ ਕਹਾਣੀ ਕੀ ਹੈ ਕਿਉਂਕਿ ਲੋਕਾਂ ਦੇ ਮਨਾਂ 'ਚ ਇੱਕ ਸਵਾਲ ਬਣਿਆ ਹੋਇਆ ਕਿ ਸਿਵਿਆਂ ਦੇ ਵਿੱਚ ਸ਼ਰਾਬ ਮੈਂ ਸਰਪੰਚ ਵਿਕਰਮਜੀਤ ਸਿੰਘ ਜੀ ਗ੍ਰਾਮ ਪੰਚਾਇਤ ਪੱਤੀ ਬਾਬਾ ਜੀਵਨ ਸਿੰਘ ਪਿੰਡ ਖਜਾਲਾ ਜੀ ਜ਼ਿਲ੍ਹਾ ਗਰਦਾਸਪੁਰ ਹੂੰ ਇਹ ਜਿਹੜੇ ਸਰਦਾਰ ਲਖਾ ਸਿੰਘ ਮੇਰੇ ਫਾਦਰ ਸਾਹਿਬ ਹੀ ਜੀ ਤੇ ਇਹਨਾਂ ਦੀ ਜੋ ਆਤਮ ਸ਼ਾਂਤੀ ਸੀ ਹੂੰ ਵੀ ਇਹ ਆਰਮੀ ਰਿਟਾਇਰਮੈਂਟ ਆਏ ਹੂੰ 1962 ਦੇ ਵਿੱਚ ਭਰਤੀ ਹੋਏ ਹੂੰ ਤੇ 1981 ਰਿਟਾਇਰਮੈਂਟ ਹੋਏ ਠੀਕ ਹੈ ਤੇ ਮੈਂ 1984 ਦੇ ਭਰਤੀ ਹੋ ਗਿਆ ਜੀ ਹੂੰ ਆਰਮੀ ਚ ਕੋਰ ਆਫ ਜੀ ਨੇ ਬਬੇ ਸਪਰ ਹੂੰ ਤੇ ਮੇਰੇ ਅਸੀਂ ਚਾਰ ਭੈਣ ਭਰਾ ਹੀ ਇੱਕ ਭਰਾ ਸਾਡਾ ਸ਼ਹੀਦ ਹੋ ਗਿਆ ਆਰਮੀ ਦੇ ਵਿੱਚ ਹਮ ਸਮਸ਼ੀਰ ਸਿੰਘ ਹਮ ਤੇ ਜਿਹੜੇ ਦੋ ਭਰਾਵਾ ਉਹ ਵੀ ਸਰਵਿਸਮੈਨ ਬੰਦੇ ਆ ਹਮ ਤੇ ਉਹ ਆਪਣੀ ਡਿਊਟੀ ਕਰਦੇ ਤੇ ਮੈਂ ਇੱਕ ਸਰਪੰਚ ਹੋਣ ਦੇ ਨਾਤੇ ਇਕੱਲਾ ਫਰੀ ਹੀ ਕਰਦੇ ਵਿੱਚ ਹਮ ਤੇ ਇਹਨਾਂ ਨੂੰ ਮੈਂ ਜਿੱਥੇ ਵੀ ਲੈ ਕੇ ਜਾਣਾ ਇਹਨਾਂ ਨੂੰ ਸੌਜਰ ਰਿਪੋਰਟ ਦੇ ਵਿੱਚ ਕਿਤੇ ਵੀ ਕਿਤੇ ਵੀ ਫੰਕਸ਼ਨ ਹੋਣਾ ਡੀਸੀ ਸਾਹਿਬ ਕੋਲ ਉੱਥੇ ਵੀ ਜਾਂਦੇ ਨੇ ਤੇ ਮੈਂ ਹੀ ਨਾਲ ਡਿਊਟੀ ਨਿਭਾਉਂਦਾ ਹਾਂ ਇਹ ਤੁਹਾਡੇ ਫਾਦਰ ਸਾਹਿਬ ਸੀਗੇ ਜਿਨ੍ਹਾਂ ਦੀ ਡੈਥ ਹੋਈ ਹਾਂਜੀ ਠੀਕ ਹੈ ਇਹ ਫਿਰ ਉਸ ਦਿਨ ਜਿਵੇਂ ਤੁਸੀਂ ਬੈਠੇ ਸੀਗੇ ਇਹ ਉਹਨਾਂ ਦਾ ਸੀਗਾ ਕਿਹਾ ਕਿ ਤੁਸੀਂ ਉਸ ਦਿਨ ਕੀ ਹੋ ਜਾਂ ਕੀ ਕਹਾਣੀ ਕੀ ਸੀਗੀ ਇਹਦੇ ਪਿੱਛੇ ਦੀ ਇਹ ਜੀ ਉਹਨਾਂ ਦੀ ਕਹਾਣੀ ਸੀ ਹਾਂ ਉਹਨੇ ਕਿਹਾ ਸੀ ਕਿ ਭੀ ਜਦੋਂ ਮੇਰੀ ਆਖਰੀ ਰੋਟੀ ਕਰਨੀ ਆ ਜਾਂ ਆਪਾਂ ਫੁੱਲ ਚੋਕਦੇ ਆ ਹਾਂ ਤੇ ਇਹ ਰੀਤੀ ਰਿਵਾਜ ਨੂੰ ਤੁਸੀਂ ਪੂਰਾ ਕਰਨਾ ਵੱਡਾ ਹੋਣ ਦੇ ਨਾਤੇ ਅੱਛਾ ਕਿ ਮੈਂ ਬਾਕੀਆਂ ਦੇ ਇੱਕ ਬਟਾਲੇ ਦੇ ਵਿੱਚ ਦਾ ਬਰਦਰ ਹਾਂ ਇੱਕ ਪਿੰਡ ਦੇ ਵਿੱਚ ਹੀ ਆ ਪਰ ਉਹਨਾਂ ਦਾ ਮੌਕਾ ਨਹੀਂ ਮਿਲਦਾ ਟਾਈਮ ਨਹੀਂ ਮਿਲਦਾ ਨੋਕ ਅੱਛਾ ਹਾਂਜੀ ਇਹ ਫਿਰ ਕਿਦਨ ਦੀ ਗੱਲ ਹੈਗੀ ਇਹ ਕਿਦਨ ਦੀ ਹੈ ਵੀਡੀਓ ਇਹ ਇਹ 19 ਤਰੀਕ ਇਹ ਚੌਥੇ ਜੀ ਚੌਥੇ ਜੀ ਜਦੋਂ ਫੁੱਲ ਚੋਗੇ ਠੀਕ ਹੈ ਠੀਕ ਹੈ ਤਾਂ ਇਹ ਬਜ਼ੁਰਗ ਵੀ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਸੀਗੇ ਤਾਂ ਬਜ਼ੁਰਗੋ ਤੁਹਾਡਾ ਕੀ ਸੀਗਾ ਜੀ ਰਿਸ਼ਤਾ ਉਹਨਾਂ ਨਾਲ ਮੇਰਾ ਭਰਾ ਹੈ ਅੱਛਾ ਤੁਹਾਡੇ ਭਰਾ ਸੀਗੇ ਹਾਂਜੀ ਕੀ ਸੀਗੀ ਕੋਈ ਗੱਲਬਾਤ ਹੁੰਦੀ ਸੀਗੀ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਅਸੀਂ ਮਤਲਬ ਇੱਕ ਸਾਲਾ ਬੇਲੀ ਪਿੰਦੇ ਦੇ ਸੀ ਜਦੋਂ ਪੈਕਸ਼ਾਕ ਲਾਉਣਾ ਦੋਵੇਂ ਇਕੱਠਿਆਂ ਲਾਉਣਾ ਹਾਂ ਤੇ ਉਹਦੀ ਹੁਤ ਮੰਨਾ ਵੀ ਮੈਨੂੰ ਭੁੱਖਾ ਨਾ ਛੱਡਿਓ ਅੱਛਾ ਬੜੇ ਲੋਕੀ ਕਮੈਂਟ ਵੀ ਕਰਦੇ ਨੇ ਕਹਿੰਦੇ ਨੇ ਕਿ ਇੱਕ ਵੱਖਰੀ ਚੀਜ਼ ਦੇਖੀ ਕਿ ਸਿਵਿਆਂ ਦੇ ਵਿੱਚ ਸ਼ਰਾਬ ਉਹ ਕਰੀ ਜਾਣ ਪਰ ਸਾਡਾ ਕੋਈ ਹਜਾ ਚੱਕਰ ਨਹੀਂ ਹੈਗਾ ਹਾਂ ਸਾਡਾ ਉਹਦਾ ਸਰਪਰ ਸਾਡੇ ਭਰਾ ਦੀ ਬੋਲੀ ਹੀ ਪਗਾਏ ਹਾਂ ਹੋਰ ਕੋਈ ਕੰਮ ਨਹੀਂ ਕੀਤਾ ਅੱਛਾ ਹਾਂਜੀ ਅੱਛਾ ਅਕਸਰ ਹੀ ਇਕੱਠੇ ਬੈਂਦੇ ਹੁੰਦੇ ਸੀ ਹਾਂਜੀ ਬਿਲਕੁਲ ਜੀ ਠੀਕ ਹੈ ਸਾਰਿਆਂ ਨੂੰ ਪਤਾ ਅੱਛਾ ਇਹ ਆਖਰੀ ਇੱਛਾ ਸੀਗੀ ਹਾਂਜੀ ਠੀਕ ਹੈ ਅੱਛਾ ਤੁਸੀਂ ਬਣਾਈ ਸੀਗੀ ਵੀਡੀਓ ਉਹਦਾਂ ਹਾਂਜੀ ਹਾਂਜੀ ਭਾਜੀ ਅਸੀਂ ਬਣਾਈ ਇਹ ਸਾਡੀ ਸਾਰੀ ਫੈਮਿਲੀ ਨੇ ਮਿਲ ਕੇ ਆਪੋ ਆਪਣੇ ਮਤਲਬ ਆਈਡੀਆ ਨੇ ਪਾਈ ਆ ਮਤਲਬ ਸਾਰਿਆਂ ਦੀ ਵਾਇਰਲ ਹੋਈ ਆ ਤੇ ਏ ਭਰ ਤੁਸੀਂ ਮਤਲਬ ਕਿ ਲਿੰਕ ਕੀਤਾ ਸੀ ਕਿ ਮਤਲਬ ਕਿ ਇੰਟਰਵਿਊ ਕਰਨੀ ਆ ਤੇ ਮੈਂ ਕਿਹਾ ਵੀ ਕੋਈ ਚੱਕਰ ਨਹੀਂ ਬਾਜੀ ਆਜੋ ਮਤਲਬ ਕਿ ਸੱਚਾਈ ਜਾਣਨੀ ਆ ਤੁਸੀਂ ਤੇ ਆਜੋ ਸਾਡੇ ਕੋਲ ਤੇ ਇਸ ਕਰਕੇ ਮਤਲਬ ਕਿ ਇਹ ਵੀਡੀਓ ਮਤਲਬ ਕਿ ਬਣਾਉਣ ਦਾ ਮਕਸਦ ਸਾਡਾ ਇਹ ਸੀ ਕਿ ਮਤਲਬ ਕਿ ਉਹਨਾਂ ਦੀ ਆਖਰੀ ਇੱਛਾ ਨੂੰ ਪੂਰਾ ਕੀਤਾ ਗਿਆ ਵਾ ਇਹ ਮਤਲਬ ਕਿ ਕੋਈ ਵੀ ਮਤਲਬ ਕਿ ਇਹਦੇ ਚ ਪਿੱਛੇ ਨਸ਼ੇ ਨੂੰ ਪ੍ਰਮੋਟ ਕਰਨ ਵਾਸਤੇ ਮਤਲਬ ਕਿ ਵੀਡੀਓ ਨਹੀਂ ਬਣਾਈ ਗਈ ਤੇ ਨਾ ਹੀ ਮਤਲਬ ਕਿ ਕੋਈ ਕੰਟੈਂਟ ਵਾ ਇਹ ਮਤਲਬ ਕਿ ਸਾਡੇ ਘਰ ਦਾ ਮਾਮਲਾ ਸੀ ਮਤਲਬ ਕਿ ਅਸੀਂ ਉਹਨਾਂ ਦੀ ਆਖਰੀ ਇੱਛਾ ਪੂਰੀ ਕਰਨ ਵਾਸਤੇ ਵੀਡੀਓ ਬਣਾਈ ਸੀ ਹਾਂਜੀ ਤੁਹਾਡੇ ਕੀ ਲੱਗਦੇ ਸੀਗੇ ਮੇਰੇ ਦਾਦਾ ਜੀ ਸੀ अच्छा ਔਰਦੇ ਨਾਲ ਵੀ ਗੱਲਬਾਤ ਹੁੰਦੀ ਸੀਗੀ ਹਾਂਜੀ ਹਾਂਜੀ ਅਸੀਂ ਮਤਲਬ ਕਿ ਇਕੱਠੇ ਬੈਠਦੇ ਹੁੰਦੇ ਸੀ ਮਤਲਬ ਸ਼ਾਮ ਨੂੰ ਮਤਲਬ ਕਿ 베ਲੀ ਜਦੋਂ ਤੇ ਤੁਹਾਨੂੰ ਪਤਾ ਹੈ ਦਾਦੇ ਕਿੰਨਾ ਪਿਆਰ ਕਰਦੇ ਹੁੰਦੇ ਆਪਸ ਚ ਹਾਂ ਤੇ ਪਰ ਸਾਨੂੰ ਆਪਾਂ ਮਤਲਬ ਕਿ ਆ ਕਦੀ ਸਾਨੂੰ ਮਤਲਬ ਕਿ ਆ दारू ਵਾਸਤੇ ਕਦੀ ਉਹਨਾਂ ਨੇ ਮਤਲਬ ਕਿ ਸਾਨੂੰ ਮਤਲਬ ਕਿ ਆ ਨਹੀਂ ਸੀ ਮਤਲਬ ਕਿ ਤੁਸੀਂ ਆ ਕਰ ਲਵਣਾ ਬਸ ਉਹਨਾਂ ਇਹ ਆਖਰੀ ਬਜ਼ੁਰਗ ਹੀ ਸਾਡੇ ਪਿੰਦੇ ਹੁੰਦੇ ਸੀ ਮਤਲਬ ਕਿ ਅਕਸਰ ਬਹਿ ਕੇ ਚਾਹ ਨੂੰ ਇਹ ਉਹਨਾਂ ਨੇ ਮਤਲਬ ਕਿ ਚੌਥੇ ਦੇ ਉੱਤੇ ਇਹਨਾਂ ਦੀ ਇੱਛਾ ਪੂਰੀ ਕੀਤੀ ਆ ਬਸ ਨਸ਼ੇ ਨੇ ਕੋਈ ਪ੍ਰਮੋਟ ਨਹੀਂ ਕੀਤਾ ਇਹ ਮਤਲਬ ਕਿ ਵੀਡੀਓ ਦੇ ਵਿੱਚ ਲੱਗਦਾ ਇਦਾਂ ਤਾਂ ਕਦੇ ਵੈਸੇ ਪਿੰਡ 'ਚ ਵੀ ਹੋਇਆ ਨਹੀਂ ਹੋਣਾ ਹਨਾ ਇਸ ਤੋਂ ਪਹਿਲਾਂ ਕਦੇ ਹਾਂਜੀ ਹਾਂਜੀ ਇਹ ਇੱਕ ਮਤਲਬ ਕਦੀ ਵੀ ਮਤਲਬ ਕਿ ਪਿੰਡ 'ਚ ਜਾ ਮਤਲਬ ਕਿਤੇ ਪਹਿਲਾਂ ਨਹੀਂ ਦੇਖਿਆ ਨਹੀਂ ਮਤਲਬ ਕਿ ਇਦਾਂ ਕੀਤਾ ਹੋਵੇ ਬਸ ਉਹਨਾਂ ਨਾਲ ਮਤਲਬ ਅਸੀਂ ਇਹ ਮਤਲਬ ਕਿ ਫੀਲ ਕੀਤਾ ਉਸ ਦਿਨ ਵੀਡੀਓ ਦੇ ਵਿੱਚ ਕਿ ਉਹ ਮਤਲਬ ਕਿ ਸਾਡੇ ਬਜ਼ੁਰਗਾਂ ਨਾਲ ਵਾ ਮਤਲਬ ਕਿ ਸਾਡੇ ਦਾਦਾ ਜੀ ਮਤਲਬ ਕਿ ਤਾਂ ਇੱਥੇ ਬਹਿ ਕੇ ਮਤਲਬ ਸ਼ੇਅਰ ਕੀਤੀ ਆ ਮਤਲਬ ਕੋਈ ਮਤਲਬ ਇਹ ਨਹੀਂ ਮਤਲਬ ਕਿ ਸੋਚਿਆ ਕਿ ਮਤਲਬ ਉਹ ਦੂਰ ਆ ਸਾਡੇ ਤੋਂ ਮਤਲਬ ਇਸ ਕਰਕੇ ਸੀ ਆ ਦੇ ਵਿੱਚ ਪੰਨ ਪੈਗ ਲਾਇਆ ਉਹ ਅੱਛਾ ਬਾਈ ਜੀ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ ਤਾਂ ਦੇਖੇ ਹੋਣਗੇ ਮੈਨੂੰ ਲੱਗਦਾ ਸੋਸ਼ਲ ਮੀਡੀਆ ਯੂਜ਼ ਕਰਦੇ ਹੋ ਬਹੁਤ سارے ਲੋਕ ਕਮੈਂਟ ਵੀ ਕਰਦੇ ਨੇ ਕਿ ਇਸ ਤਰੀਕੇ ਦੇ ਨਾਲ ਨਸ਼ਾ ਨਹੀਂ ਪ੍ਰਮੋਟ ਕੀਤਾ ਜਾਣਾ ਚਲੋ ਤੁਹਾਡੀ ਇੱਕ ਆਖਰੀ ਇੱਛਾ ਸੀਗੀ ਉਹਨਾਂ ਦੀ ਉਹ ਇੱਕ ਵੱਖਰਾ ਮੈਟਰ ਹੈ ਸਰ ਮੈਂ ਉਹਨਾਂ ਦਾ ਪੋਤਾ ਹੀ ਆ ਤੇ ਲੇਕਿਨ ਜਿਹੜੀ ਇਹ ਉਸ ਦਿਨ ਵੀਡੀਓ ਜਿਹੜੀ ਇਹ ਬਣਾਈ ਉਹ ਆਪਣੇ ਪਰਸਨਲ ਤੌਰ ਤੇ ਬਣਾ ਕੇ ਰੱਖੀ ਸੀ ਦਾਦਾ ਜੀ ਦੀ ਆਖਰੀ ਇੱਛਾ ਸੀ ਕਿ ਮੈਂ ਜਿੱਦਾਂ ਪੈਗ ਸ਼ਗ ਡੇਲੀ ਲਾਉਂਦੀ ਸੀ ਉਹ ਲਾਉਣਾ ਇੱਕਦੋ ਹੀ ਉਹਨਾਂ ਨੇ ਸ਼ਾਮ ਨੂੰ ਖਾਣਾ ਖਾਣ ਤੋਂ ਜਿੱਦਾਂ ਨਾਲ ਤੇ ਉਹਨਾਂ ਦੀ ਇਹ ਵਿੱਚੋ ਹੀ ਕਿ ਇਹੀ ਲਾਸਟ ਦੇ ਵਿੱਚ ਜਿੱਦਣ ਮੇਰੇ ਜਿੱਦਾਂ ਆਪਣੇ ਫੁੱਲ ਤੁਸੀਂ ਆਉਣਾ ਚਾਹਗਣਾ ਉਹ ਦਿਨ ਮੇਰੇ ਨਾਲ ਬੈ ਕੇ ਉਹ ਜਿਹੜੇ ਮੇਰੇ ਸੰਗੀ ਸਾਥੀ ਜਿਹੜੇ ਨਾਲ ਬੈੰਦੇ ਸੀ ਹਾਂ ਉਹਨਾਂ ਦੇ ਨਾਲ ਅਸੀਂ ਬੈ ਕੇ ਲਾਸਟ ਆਪਣਾ ਇੱਕ ਪੈਗ ਸ਼ੂ ਮੇਰੇ ਨਾਲ ਸ਼ੇਅਰ ਕਰਨਾ ਹਾਂ ਤੇ ਉਹ ਇਹ ਆਪਣੇ ਤੌਰ ਤੇ ਹੀ ਪਰਸਨਲ ਤੌਰ ਤੇ ਹੀ ਬਣਾਈ ਸੀ ਵੀਡੀਓ ਤੇ ਉਹ ਜਿੱਦਾਂ ਵੈਸੇ ਕੋ ਪਾਤੀ ਸੀ ਵੀਡੀਓ ਤੇ ਉਥੋ ਹੀ ਉਹ ਅੱਗੇ ਪੇਜਾਂ ਵਾਲਿਆਂ ਨੇ ਚੱਕ-ਚੱਕ ਕੇ ਅੱਗੇ ਪ੍ਰਮੋਟ ਕਰਤੀ ਹਾਂ ਤਲੇ ਨੈਗੇਟਿਵ ਕਮੈਂਟ ਵੀ ਆਏਗੇ ਤੁਸੀਂ ਆਹ ਕੀ ਕੰਮ ਪੰਜਾਬੀਆ ਨੇ ਛੋ ਲਿਆ ਫਲਾਣਾ ਪਰ ਉਹ ਸਾਡੀ ਇੱਕ ਆਪਣੀ ਸੀ ਇੱਛਾ ਕਿ ਪਈ ਆਪਣੇ ਦਾਦੇ ਜੀ ਨਾਲ ਜਾਂ ਸਾਡੀ ਜਿਹੜੀ 올 ਫੈਮਿਲੀ ਆ ਪਈ ਇੱਕ ਆਪਣੀ ਯਾਦਗਰੀ ਨਾਲ ਸਮੇਟ ਕੇ ਰੱਖ ਲਈਏ ਪਈ ਆਪਣੇ ਦਾਦੇ ਜੀ ਨਾਲ ਹੁੰਦਾ ਲਾਸਟ ਹੁੰਦਾ ਕਿ ਜਿਹੜਾ ਪੈਗ ਛੱਕਦਾ ਬੰਦਾ ਸ਼ਕੀਨ ਹੁੰਦਾ ਹਣਾ ਉਹਨਾਂ ਦਾ ਥੋੜਾ ਜਿਹਾ ਹੁੰਦਾ ਵਾ ਕਿ ਮੇਰੇ ਟੱਚ 'ਚ ਲਾਸਟ ਤੱਕ ਹੀ ਕੋਈ ਹੈਗਾ ਕਿ ਨਹੀਂ ਹੈਗਾ ਹਾਂ ਸਿਰਫ ਇਹੋ ਸਾਡੀ ਮਨ ਪਰਵ੍ਰਿਤੀ ਹੀ ਕਿ ਹਾਂਜੀ ਬਾਕੀ ਕੋਈ ਨਹੀਂ ਹੈ ਕਿ ਅਸੀਂ ਨਸ਼ੇ ਨੂੰ ਪ੍ਰਮੋਟ ਕਰ ਰਹੇ ਹਾਂ ਕਿ ਜਾਂ ਕੋਈ ਗਲਤ ਮੈਸੇਜ ਦੇ ਰਹੇ ਹਾਂ ਆਪਣੇ ਸਮਾਜ ਨੂੰ ਤੁਹਾਨੂੰ ਕੀ ਲੱਗਦਾ ਬਾਈ ਜੀ ਕੀ ਮੈਸੇਜ ਕੀ ਗਿਆ ਓਵਰ ਆਲ ਕਿਉਂਕਿ ਬਹੁਤ ਸਾਰੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਮੈਂ ਲੱਗਦਾ ਤੁਸੀਂ ਪਾੜ ਹੀ ਲਏ ਹੋਣਗੇ ਸਾਰੇ ਜੀ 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 ਦੇਖੋ ਜੀ ਇਹ ਤਾਂ ਹੁਣ ਜਾਣ ਵਾਲੇ ਦੀ ਆਖਰੀ ਇੱਛਾ ਆਪਾਂ ਪੂਰੀ ਕੀਤੀ ਆ ਹਾਂ ਕਹਿਣ ਵਾਲੇ ਤਾਂ ਹੁਣ ਜੋ ਮਰਜ਼ੀ ਕਹੀ ਜਾਣ ਜੀ ਠੀਕ ਆ ਜੀ ਤੇ ਕੋਈ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਹੁਣ ਕੋਈ ਚਲੋ ਕੋਈ ਮਾੜੀ ਗੱਲ ਨਹੀਂ ਆ ਜੀ ਜੀ ਹੁਣ ਠੀਕ ਹੈ ਅੱਛਾ ਤੁਹਾਡੇ ਕੀ ਲੱਗਦੇ ਸੀਗੇ ਜੀ ਮੇਰੇ ਫਾਦਰ ਸਾਹਿਬ ਵੀ ਅੱਛਾ ਸਾਡੇ ਚਾਚਾ ਜੀ ਠੀਕ ਹੈ ਛੋਟੇ ਚਾਚਾ ਜੀ ਇਹ ਫਿਰ ਤੁਹਾਡੇ ਸਾਰੇ ਨਾਲ ਗੱਲ ਕੀਤੀ ਸੀਗੀ ਉਹਨਾਂ ਨੇ ਮੁੰਡਿਆਂ ਨਾਲ ਕਿ ਇਹ ਮੇਰੀ ਆਖਰੀ ਇੱਛਾ ਹੈ ਹਾਂਜੀ ਹਾਂਜੀ ਸਾਰੇ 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 ਹਾਂਜੀ ਪਿੰਡ ਦੇ ਵਿੱਚ ਕੀ ਸੀਗਾ ਜੀ ਮਾਹੌਲ ਮੈਨੂੰ ਲੱਗਦਾ ਕਿ ਚਲੋ ਇਹ ਤਾਂ ਇੱਕ ਪਰਿਵਾਰਕ ਮਸਲਾ ਹੈਗਾ ਪਿੰਡ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਮੈਸੇਜ ਜਾਂਦੇ ਨੇ ਫਿਰ ਜਦੋਂ ਇਸ ਤਰੀਕੇ ਦਾ ਹੋਇਆ ਨਹੀਂ ਪਿੰਡ ਜੀ ਕੋਈ ਸਾਡੇ ਬਿਲਕੁਲ ਸ਼ਾਂਤੀ ਕੋਈ ਪ੍ਰੋਬਲਮ ਨਹੀਂ ਅੱਛਾ ਹਾਂਜੀ ਹਾਂਜੀ ਠੀਕ ਹੈ ਹਾਂਜੀ ਭਾਈ ਜੀ ਤੁਸੀਂ ਦੇਖਿਆ ਹੋਣਾ ਫਿਰ ਇਹ ਸਾਰਾ ਮੈਟਰ ਪੜਿਆ ਤੁਸੀਂ ਵੀ ਕਮੈਂਟ ਸਾਰੇ ਇਹ ਬਿਲਕੁਲ ਸਰ ਪੜਿਆ ਜੀ ਹਾਂ ਦੇਖੋ ਗੱਲ ਤੇ ਇਹ ਹੈ ਕਿ ਅਸੀਂ ਉਹਨਾਂ ਦੀ ਬਜ਼ੁਰਗਾਂ ਦੀ ਨਾ ਇੱਕ ਜਿਹੜੀ ਲਾਸਟ ਇੱਛਾ ਸੀ ਨਾ ਅਸੀਂ ਤੇ ਉਸ ਚੀਜ਼ ਨੂੰ ਲਿਆ ਵਾ ਨਾ ਕਿ ਨਸ਼ਾ ਪ੍ਰਮੋਟ ਕਰਨ ਵਾਸਤੇ ਨਾ ਕੋਈ ਸਮਾਜ ਨੂੰ ਗਲਤ ਮੈਸੇਜ ਜਾਣ ਵਾਸਤੇ ਇਹ ਸਿਰਫ ਉਹਨਾਂ ਦੀ ਜੋ ਆਖਰੀ ਸਜ਼ੀ ਮੇਰੇ ਫਾਦਰ ਸਾਹਿਬ ਦੇ ਵੱਡੇ ਭਰਾ ਸੀ ਉਹ ਸਾਡੀ ਵੀ ਹੇਲੀ ਇਕੱਠੀ ਆ ਇਕੱਠਾ ਹੀ ਕਰਵਾ ਇਕੱਠੇ ਰਹਿੰਦੇ ਸਭ ਮਨ ਦਿੱਲੀ ਪੀਂਦੇ ਸੀ ਹਾਂ ਇਹਨਾਂ ਨਿਗਨਗ ਇੱਕ ਦੋ ਦੋ ਪੈਗ ਲਾਉਣੇ ਬਾਅਦ ਖਾਣਾ ਖਾਣਾ ਤੇ ਬਾਅਦ ਉਹਨਾਂ ਨੇ ਇਹੀ ਕਹਿਣਾ ਕਿ ਜਦੋਂ ਮੇਰੇ ਜਾਣਾ ਵਾ ਜੇ ਕਦੇ ਜਿੱਦਾਂ ਮੇਰੇ ਡੈਥ ਕਿਸੇ ਦੀ ਵੀ ਹੁੰਦੀ ਆ ਤੇ ਮੇਰੇ ਦੀ ਮੇਰੀ ਡੈਥ ਹੋ ਗਈ ਤੁਸੀਂ ਇਹਨਾਂ ਕਹਣਾ ਕਿ ਜਦੋਂ ਮੇਰੀ ਲਾਸਟ ਰੋਟੀ ਹੋਊਗੀ ਨਾ ਤੇ ਮੇਰਾ ਭਰਾ ਨਾਲ ਜਿੱਦਾਂ ਤੁਸੀਂ ਹੁਣ ਬੈਗ ਪਿੰਦੇ ਇਹਦਾ ਤੁਸੀਂ ਨਾਲ ਮੇਰੇ ਇੱਕ ਸ਼ੇਅਰ ਕਰਿਓ ਅਸੀਂ ਉਸ ਚੀਜ਼ ਵਾਸਤੇ ਉਹਨਾਂ ਦੇ ਨਾਲ ਜਿਹੜੀ ਆਖਰੀ ਸ਼ਾ ਉਹਨੂੰ ਪੂਰੀ ਕਰਨ ਵਾਸਤੇ ਇਹ ਕੰਮ ਕੀਤਾ ਨਾ ਕਿ ਨਸ਼ਾ ਪ੍ਰਮੋਟ ਕਰਨ ਵਾਸਤੇ ਜਾਂ ਕੋਈ ਗਲਤ ਮੈਸੇਜ ਸਮਾਜ ਨੂੰ ਦੇ ਠੀਕ ਹੈ ਤਾਂ ਬਾਕੀ ਕੁਝ ਵੀਰਾਂ ਨੇ ਕਮੈਂਟ ਚੰਗੇ ਵੀ ਕੀਤੇ ਆ ਕੁਝ ਨੇ ਥੋੜੇ ਗਲਤੀ ਵੀ ਕੀਤੇ ਆ ਜੋ ਉਹਨੇ ਸੋਚਨਤਾਬਕ ਕੀਤਾ ਲੋ ਉਹਨਾਂ ਨੂੰ ਠੀਕ ਹੈਗਾ ਤੇ ਬਾਕੀ ਜੋ ਸਾਡੇ ਮਨਚ ਅਸੀਂ ਉਹ ਕੀਤਾ ਜੀ ਹਾਂ ਉਹਨਾਂ ਦੀ ਇੱਕ ਇੱਛਾ ਪੂਰੀ ਕਰਨ ਵਾਸਤੇ ਤੁਹਾਡੇ ਕੀ ਲੱਗਦੇ ਸੀਗੇ ਜੀ ਮੇਰੇ ਜੀ ਭਰਾ ਹੀ ਭੂਆ ਦੇ ਪੁੱਤਰ ਅੱਛਾ ਮੈਂ ਸੁਬੇਦਾਰ ਅਵਤਾਰ ਸਿੰਘ ਹਾਂ ਪਿੰਡ ਖਜਾਲਾ ਉਹ ਸਾਡੀ ਭੂਆ ਦਾ ਪੁੱਤਰ ਉਥੋਂ ਆਏ ਸੀ ਪਾਕਿਸਤਾਨ ਦੇ ਵਿੱਚੋਂ ਅੱਛਾ ਹਾਂਜੀ ਤੇ ਇੱਥੇ ਰਹਿੰਦੇ ਸੀ ਬਹੁਤ ਵਧੀਆ ਪ੍ਰੋਗਰਾਮ ਸੀ ਇਹਨਾਂ ਦਾ ਤੇ दारू ਵਗੈਰਾ ਥੋੜੀ ਨਾਰਮਲ ਪਿੰਦੇ ਸੀ ਜਿਆਦਾ ਨਹੀਂ ਪਿੰਦੇ ਹਾਂ ਹਾਂਜੀ ਠੀਕ ਹੈ ਤੇ ਹਾਂ ਸਾਡੇ ਨਾਲ ਵੀ ਬੈ ਕੇ ਪੀਤੀ ਆ ਕਈ ਵਾਰੀ ਉਹਨਾਂ ਮਜ਼ਾਕ ਕਰਦੇ ਰਹਿਣਾ ਉਹ ਪਾਰਟੀ ਕਰਦੇ ਪਾਰਟੀ ਕਰਦੇ ਆ ਤੇ ਕੋਈ ਗੱਲਬਾਤ ਨਹੀਂ ਹਾਂਜੀ ਚਲੋ ਇਹ ਤਾਂ ਪ੍ਰਾਈਵੇਟ ਚੀਜ਼ਾਂ ਨੇ ਬਹੁਤ ਸਾਰੇ ਲੋਕ ਹੁੰਦੇ ਵੀ ਨੇ ਤਾਂ ਅੱਛਾ ਮੈਨੂੰ ਇੱਕ ਗੱਲ ਦੱਸਿਓ ਕਿ ਜਿਵੇਂ ਫਿਰ ਵੀਡੀਓ ਦੇ ਵਿੱਚ ਨਜ਼ਰ ਆਇਆ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਹੋਣਗੇ ਕਿ ਸ਼ਾਇਦ ਬਹੁਤ ਦਾਰੂ ਪੀਂਦੇ ਨੇ ਜਿਹੜੇ ਉੱਤੇ ਸੀਵਿਆਂ ਦੇ ਵਿੱਚ ਵੀ ਬੈਠੇ ਨੇ ਕੀ ਸੀਗਾ ਜੀ ਪਰਿਵਾਰਕ ਵੈਸੇ ਕਿਵੇਂ ਆ ਪਰਿਵਾਰਕ ਪੱਖੋਂ ਤੇ ਉਹ ਬਿਲਕੁਲ ਵਧੀਆ ਹੀ ਤੰਦਰੁਸਤ ਸੀ ਹਾਂ ਹਾਂ ਕੋਈ ਪ੍ਰੋਬਲਮ ਨਹੀਂ ਹਾਂ ਸਾਰੇ ਬੱਚੇ ਉਹਨਾਂ ਦੇ ਸਰਵਸਮਾਨ ਨਹੀਂ ਹਾਂ ਇੱਕ ਬੀਟੀਆ ਉਹਨਾਂ ਦੇ ਉਹਨਾਂ ਦੇ ਘਰ ਵਾਲੇ ਵੀ ਗਾੜੀ ਸਰਵਸਮਾਨ ਬੰਦੇ ਰਿਟਾਇਰਮੈਂਟ ਆਏ ਹਾਂ ਅੱਛਾ ਤੇ ਵਧੀਆ ਆਪਣਾ ਰਹਿਣ ਸਹਿਣ ਵਧੀਆ ਜ਼ਿੰਦਗੀ ਪੂਕੇ ਗਈ ਉਹ ਅੱਛਾ ਹਾਂਜੀ ਹਾਂ ਵਾਕਈ ਇੱਕ ਚੰਗੀ ਗੱਲ ਆ ਤਾਂ ਆ ਆਖਰੀ ਸਵਾਲ ਮੈਂ ਤੁਹਾਡੇ ਤੋਂ ਲੈਣਾ ਹੈ ਇੱਕ ਵਾਰ ਜਰੂਰ ਦੱਸਿਓ ਕਿ ਪਰਿਵਾਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਕਿਉਂਕਿ ਚਲੋ ਸ਼ਰਾਬ ਤਾਂ ਮ ਲੱਗਦਾ ਕਿ ਬਹੁਤ ਘਰਾਂ ਦੇ ਵਿੱਚ ਪੀਤੀ ਜਾਂਦੀ ਹੈ ਇਹਨੂੰ ਕਿਹਾ ਵੀ ਜਾਂਦਾ ਕਿ ਨਹੀਂ ਪੀਣੀ ਚਾਹੀਦੀ ਇਹ ਹਾਨੀਕਾਰਕ ਹੈਗੀ ਆ ਤਾਂ ਪ੍ਰਾਈਵੇਟ ਚੀਜ਼ਾਂ ਰਹਿ ਜਾਂਦੀਆਂ ਨੇ ਜਿਵੇਂ ਦਾ ਇਹ ਫਿਰ ਸਿਨੈਰੀਓ ਵੀਡੀਓ ਦੇ ਵਿੱਚ ਗਿਆ ਲੋਕਾਂ ਨੂੰ ਸ਼ਾਇਦ ਲੱਗਦਾ ਹੋਣਾ ਕਿ ਪਰਿਵਾਰ ਦੇ ਵਿੱਚ ਮ ਲੱਗਦਾ ਕਿ ਬਹੁਤ ਦਾਰੂ ਚੱਲਦੀ ਆ ਇੱਕ ਵਾਰ ਦੱਸਿਓ ਜਰੂਰ ਕਿ ਪਰਿਵਾਰ ਦੇ ਵਿੱਚ ਕੀ ਮਾਹੌਲ ਹੈ ਤੁਹਾਨੂੰ ਤੁਸੀਂ ਸਾਨੂੰ ਦੇਖ ਹੀ ਲਿਆ ਕਿ ਸਾਡਾ ਸਾਰਾ ਪਰਿਵਾਰ ਇਕੱਠਾ ਹੋ ਕੇ ਮ ਲੱਗਦਾ ਤੁਹਾਨੂੰ ਇੰਟਰਵਿਊ ਦੇਣ ਆ ਵਾ ਮ ਲੱਗ ਕੇ ਸਾਡੇ ਸਾਰੇ ਬਜ਼ੁਰਗ ਵਾ ਚਾਚੇ ਤਾਏ ਆ ਤੇ ਸਾਡੀ ਇੱਕ ਜੁੜਤਾ ਬਹੁਤ ਆ ਮਤਲਬ ਕਿ ਜੇ ਮਤਲਬ ਪਰਿਵਾਰ ਦੇ ਵਿੱਚ ਮਤਲਬ ਕਿ ਇਹ ਹੋਵੇ ਮਤਲਬ ਕਿ ਆਪਾਂ दारू ਪੀਂਦੇ ਹੋਈਏ ਸਾਰੇ ਜਾਂ ਮਤਲਬ ਇੱਕ ਨਸ਼ਾ ਮਤਲਬ ਕਿ ਕਰਦੇ ਹੋਈਏ ਜਾਂ ਮਤਲਬ ਤੇ ਇੱਕ ਜੁੜਤਾ ਨਹੀਂ ਹੁੰਦੀ ਤੇ ਇੰਟਰਵਿਊ ਵਾਸਤੇ ਕਿਸੇ ਨੇ ਵੀ ਨਹੀਂ ਆਉਣਾ ਠੀਕ ਆ ਮਤਲਬ ਕਹਿਣ ਦਾ ਮਤਲਬ ਹੈ ਸਾਡਾ ਜਿਹੜਾ ਪਰਿਵਾਰ ਆ ਉਹ ਇੱਕ ਜੁੜਟ ਹੋ ਕੇ ਰਹਿੰਦਾ ਵਾ ਤੇ ਸਾਡੇ ਬਸ ਇਹੀ ਆ ਕਿ ਜਿਹੜੇ ਬਜ਼ੁਰਗ ਆ ਬਸ ਇਹੀ दारू ਪੀਂਦੇ ਆ ਜਿਹੜੇ ਸਾਡੀ ਜੰਗ ਜਨਰੇਸ਼ਨ ਆ ਕੋਈ ਵੀ ਨਸ਼ੇ ਦੇ ਮਤਲਬ ਨੇੜੇ ਨਹੀਂ ਜਾਂਦੀ ਤੇ ਵਧੀਆ ਸਾਡਾ ਮਤਲਬ ਕਿ ਐਟਮੋਸਫੇਅਰ ਆ ਪਰਿਵਾਰ ਦਾ ਮਤਲਬ ਕਿ ਸਾਰੇ ਮਤਲਬ ਵੈਲ ਸੈਟਡ ਠੀਕ ਆ ਤੇ ਕੋਈ ਵੀ ਮਤਲਬ ਕਿ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ ਠੀਕ ਆ ਤੇ ਵਧੀਆ ਇਕਜੁੱਟ ਹੋ ਕੇ ਰਹਿਨੇ ਆ ਤੇ ਤੁਹਾਨੂੰ ਜੀ ਠੀਕ ਆ ਬਾਈ ਜੀ ਤਾਂ ਇਹ ਪਰਿਵਾਰ ਦਾ ਪੱਖ ਹੈ ਕਿ ਇੱਕ ਆਖਰੀ ਇੱਛਾ ਸੀਗੀ ਬਜ਼ੁਰਗਾਂ ਦੀ ਪੂਰਾ ਪਰਿਵਾਰ ਫੌਜੀਆਂ ਦੇ ਪਰਿਵਾਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਕਿਉਂਕਿ ਬਹੁਤ ਇਸ ਪਿੰਡ ਦੇ ਵਿੱਚ ਫੌਜੀ ਹੈਗੇ ਨੇ ਤਾਂ ਸ਼ਰਾਬ ਪੀਣਾ ਵਾਕਈ ਇੱਕ ਹਾਨੀਕਾਰਕ ਹੈਗੀ ਐ ਨਹੀਂ ਪੀਣੀ ਚਾਹੀਦੀ ਪਰ ਕਹਿੰਦੇ ਨੇ ਕਿ ਬਜ਼ੁਰਗਾਂ ਦੀ ਇੱਕ ਆਖਰੀ ਇੱਛਾ ਸੀਗੀ ਕਿ ਉਹਨਾਂ ਦੇ ਸਿਵਿਆਂ ਦੇ ਉੱਪਰ ਇੱਕ ਵਾਰ ਪੈਗ ਜਿਹੜਾ ਕਹਿੰਦੇ ਜਰੂਰ ਲਾਇਆ ਜਾਵੇ ਇਸ ਕਰਕੇ ਕਹਿੰਦੇ ਨੇ ਕਿ ਸਾਨੂੰ ਆਖਰੀ ਇੱਛਾ ਜਿਹੜੀ ਉਹਨਾਂ ਦੀ ਪਗੋਣੀ ਪਈ ਸਿਰਫ ਇੱਕ ਇੰਟਰਵਿਊ ਕਰਨ ਦਾ ਮਕਸਦ ਇਹੀ ਸੀਗਾ ਕਿ ਪਰਿਵਾਰ ਦਾ ਪੱਖ ਜਾਣਿਆ ਜਾਵੇ ਇਹਨੂੰ ਤੁਸੀਂ 네ਗੇਟਿਵ ਲੈਣਾ ਜਾਂ ਪੋਜ਼ਿਟਿਵ ਲੈਣਾ ਇਹ ਤੁਹਾਡੇ ਦੇ ਉੱਪਰ ਡਿਪੈਂਡ ਕਰਦਾ ਹੈ ਦੇਖਦੇ ਰਹੋ ਹੈ 专家。班長